ਬਾਗ ਜਿਹੜਾ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪ ਲਵਾਇਆ, ਔਰ ਉਸ ਬਾਗ ਦੇ ਵਿੱਚ ਰਵਾਇਤੀ ਦਰਖਤ ਸਨ। ਅੱਜ ਰਵਾਇਤੀ ਦਰਖਤ ਆਪਣੀ ਧਰਤੀ ਤੇ ਖਤਮ ਹੁੰਦੇ ਜਾਂਦੇ ਨੇ। ਜਿਹੜੇ ਰਵਾਇਤੀ ਦਰਖਤਾਂ ਵਿੱਚੋਂ ਕਿਤੇ ਨਿੰਮ ਰਹੀ ਨਹੀਂ, ਬੋਹੜਾਂ ਦੇ ਦਰਖਤ ਖਤਮ ਹੋ ਗਏ, ਅੰਬਾਂ ਦੇ ਦਰਖਤ ਖਤਮ ਹੋ ਗਏ। ਮਤਲਬ ਅੱਜ ਵਾਤਾਵਰਣ ਦੀਆਂ ਗੱਲਾਂ ਹੁੰਦੀਆਂ। ਮੈਂ ਕਹਿੰਦਾ ਕਿਸੇ ਉਸ ਸਮੇਂ ਵੱਲ ਤੱਕੀਏ ਤਾਂ ਉਹਨਾਂ ਸਮਿਆਂ ਵਿੱਚ ਜਿੱਥੇ ਜਿੱਥੇ ਗੁਰਦੇਵ ਸਤਿਗੁਰੂ ਗਏ, ਉੱਥੇ ਬਾਗ ਵੀ ਨਾਲ ਲਵਾਏ। ਇਸ ਬਾਗ ਵਿੱਚ ਐਸੀਆਂ ਦੁਰਲੱਭ ਜੜੀ ਬੂਟੀਆਂ ਸਤਿਗੁਰੂ ਜੀ ਨੇ ਤਿਆਰ ਕੀਤੀਆਂ, ਔਰ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪ ਇਸ ਬਾਗ ਦੀ ਸੰਭਾਲ ਕਰਦੇ ਨੇ। ਇਹਨਾਂ ਦੇ ਪੋਤਰੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ, ਉਮਰ ਅਜੇ ਛੋਟੀ ਸੀ। ਇਤਿਹਾਸ ਲਿਖਦੇ ਨੇ ਇੱਕ ਦਿਨ ਛੇਵੇਂ ਗੁਰਦੇਵ ਬਾਗ ਵਿੱਚ ਟਹਿਲਦੇ ਹੋਏ ਜਾ ਰਹੇ ਸਨ। ਜਦੋਂ ਬਾਗ ਵਿੱਚੋਂ ਟਹਿਲਦੇ ਜਾ ਰਹੇ ਨੇ, ਅਸਲ ਵਿੱਚ ਇਹ ਬਾਗ ਕਿੱਥੇ ਹੈ ਸਥਾਨ? ਸ਼ੀਸ਼ ਮਹਿਲ ਸਾਹਿਬ ਦੇ ਪਿਛਲੇ ਪਾਸੇ, ਉੱਥੇ ਅਜੇ ਤੱਕ ਇਹ ਪਾਵਨ ਪਵਿੱਤਰ ਸਥਾਨ ਹੈ। ਜਦੋਂ ਇਹਦੇ ਦਰਸ਼ਨ ਕਰੋਗੇ, ਹੁਣ ਉਹਨੂੰ ਥੋੜਾ ਰੰਗ ਢੰਗ ਦਿੱਤਾ ਗਿਆ, ਉੱਤੇ ਦਰਖਤ ਵੀ ਲਾਏ ਗਏ ਨੇ, ਪਰ ਉਹਨਾਂ ਸਮਿਆਂ ਵਿੱਚ ਇਹ ਬਾਗ ਸੱਚ ਹੈ ਨੌ ਲੱਖਾ ਹੀ ਸੀ। ਜਿਸ ਬਾਗ ਵਿੱਚੋਂ ਛੇਵੇਂ ਗੁਰਦੇਵ ਟਹਿਲਦੇ ਨਿਕਲੇ, ਇਹਨਾਂ ਦੇ ਮਗਰ ਇਹਨਾਂ ਦੇ ਪੋਤਰੇ ਹਰਿ ਰਾਏ ਸਾਹਿਬ, ਅਜੇ ਗੁਰੂ ਨਹੀਂ ਬਣੇ, ਹਰਿ ਰਾਏ ਸਾਹਿਬ ਮਗਰ ਜਾਂਦੇ ਨੇ। ਲੰਮਾ ਚੋਲਾ ਪਾਇਆ, ਉਹ ਵੀ ਆਪਣੇ ਦਾਦਾ ਜੀ ਦੇ ਮਗਰ ਭੱਜੇ ਗਏ। ਜਦੋਂ ਬਾਗ ਵਿੱਚੋਂ ਲੰਘੇ, ਬਾਗ ਵਿੱਚ ਅਨੇਕ ਪ੍ਰਕਾਰ ਦੇ ਫੁੱਲ ਸਨ, ਰਵਾਇਤੀ ਦਰਖਤ ਨੇ, ਜੜੀ ਬੂਟੀਆਂ ਨੇ। ਬਾਗ ਵਿੱਚੋਂ ਲੰਘਦਿਆਂ ਆਪਣੇ ਦਾਦਾ ਜੀ ਦੇ ਮਗਰ ਤੁਰੇ ਜਾਂਦੇ ਨੇ। ਚੋਲੇ ਦੇ ਨਾਲ ਫਸ ਕੇ ਇੱਕ ਫੁੱਲ ਜਿਹੜਾ ਉਹ ਟੁੱਟ ਜਾਂਦਾ। ਫੁੱਲ ਟੁੱਟਿਆ, ਜਿੱਥੇ ਫੁੱਲ ਟੁੱਟਿਆ ਉਸੇ ਜਗ੍ਹਾ ਤੇ ਬੈਠ ਗਏ। ਅਸਲ ਵਿੱਚ ਜਦੋਂ ਫੁੱਲ ਟੁੱਟਿਆ, ਹਿਰਦਾ ਇੰਨਾ ਕੋਮਲ ਸੀ। ਇਹ ਫੁੱਲ ਟੁੱਟਣ ਤੋਂ ਬਾਅਦ ਫੁੱਲ ਨੂੰ ਹੱਥ ਵਿੱਚ ਚੁੱਕਿਆ, ਜਿੱਥੋਂ ਟੁੱਟਿਆ ਉੱਥੇ ਲਾ ਰਹੇ ਨੇ, ਜਿੱਥੋਂ ਟੁੱਟਿਆ ਉਸੇ ਜਗ੍ਹਾ ਤੇ ਬਾਰ-ਬਾਰ ਲਾ ਰਹੇ ਨੇ। ਹੁਣ ਉੱਥੇ ਫੁੱਲ ਤਾਂ ਨਹੀਂ ਲੱਗਣਾ। ਸਤਿਗੁਰੂ ਪਿਛਾਂਹ ਮੁੜੇ, ਛੇਵੇਂ ਗੁਰਦੇਵ ਮਹਾਰਾਜ ਨੇ ਆਖਿਆ, ਲਾਲ ਜੀ ਕੀ ਹੋਇਆ? ਜਦੋਂ ਵੇਖਿਆ ਇਹਨਾਂ ਦੇ ਹਿਰਦੇ ਨੂੰ ਫੁੱਲ ਨੂੰ ਉਸ ਜਗ੍ਹਾ ਤੇ ਲਾਉਂਦੇ ਨੇ, ਸਤਿਗੁਰੂ ਜੀ ਨੇ ਆਖਿਆ ਫੁੱਲ ਤਾਂ ਮੁੜ ਕੇ ਨਹੀਂ ਲੱਗਣਾ, ਇਸ ਜਗ੍ਹਾ ਤੇ ਫੁੱਲ ਨਹੀਂ ਲੱਗਣਾ ਹੈ। ਪਰ ਯਾਦ ਰੱਖੋ ਲਾਲ ਜੀ, ਜੇ ਲੰਮਾ ਚੋਲਾ ਪਾਇਆ, ਇਹ ਚੋਲੇ ਨੂੰ ਸੰਭਾਲ ਕੇ ਵੀ ਤੁਰਨਾ ਪੈਣਾ। ਅਸਲ ਵਿੱਚ ਇੱਥੇ ਇੱਕ ਸਿੱਖਿਆ ਸੀ ਕਿ ਜਿੱਡੀ ਵੱਡੀ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਦੇ ਮੁਤਾਬਕ ਤੁਰਨਾ ਪੈਂਦਾ ਹੈ। ਤੇ ਸਤਿਗੁਰੂ ਦੇ ਬਚਨ ਨੂੰ ਉਸ ਵਕਤ ਹਿਰਦੇ ਵਿੱਚ ਬੰਨ੍ਹ ਕੇ ਰੱਖਿਆ। ਇਤਿਹਾਸ ਕਹਿੰਦਾ ਸੋਲਾਂ ਸੌ ਚੁਤਾਲੀ ਦੇ ਵਿੱਚ ਉਮਰ ਚੌਦਾਂ ਸਾਲ ਦੀ ਬਣਦੀ ਏ ਜਦੋਂ ਗੁਰਗੱਦੀ ਤੇ ਸੁਭਾਏਮਾਨ ਹੋਏ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪੋਤਰੇ ਨੂੰ ਗੁਰਮਤਿ ਦੀ ਕਸਵੱਟੀ ਤੇ ਪੂਰਾ ਜਾਣ ਕੇ ਗੁਰਗੱਦੀ ਦੇ ਮਾਲਕ ਬਣਾਇਆ, ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ। ਹੁਣ ਉਸੇ ਤਰ੍ਹਾਂ ਉਹ ਉਸ ਬਾਗ ਦੇ ਵਿੱਚ ਜੜੀ ਬੂਟੀਆਂ ਦੀ ਸੰਭਾਲ ਕਰਦੇ ਨੇ। ਛੇਵੇਂ ਪਾਤਸ਼ਾਹ ਤੋਂ ਬਾਅਦ ਇਸ ਬਾਗ ਦੇ ਵਿੱਚ ਜੜੀ ਬੂਟੀਆਂ ਇੰਨੀਆਂ ਦੁਰਲੱਭ ਨੇ ਕਿ ਆਲੇ ਦੁਆਲੇ ਤੋਂ ਚੱਲ ਕੇ ਸੰਗਤਾਂ ਜਿਹੜੀਆਂ ਸਰੀਰਕ ਰੋਗ ਦੇ ਨਾਲ ਗ੍ਰਸਤ ਨੇ, ਉਹ ਗੁਰੂ ਦੇ ਪਾਵਨ ਚਰਨਾਂ ਚ ਆਉਂਦੀਆਂ, ਇੱਥੋਂ ਜੜੀ ਬੂਟੀ ਮਿਲਦੀ ਏ ਤੇ ਇਹਦੇ ਨਾਲ ਉਹਨਾਂ ਦਾ ਇਲਾਜ ਹੁੰਦਾ। ਔਰ ਇੱਥੇ ਦਵਾ ਵੀ ਹੁੰਦੀ ਹੈ ਤੇ ਦੁਆ ਵੀ ਹੁੰਦੀ ਹੈ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਇੱਧਰ ਰਿਆਸਤ ਕੁਠਾਰ ਪੈਂਦੀ ਏ, ਕੁਠਾਰ ਰਾਜ ਰਿਆਸਤ ਦਾ ਇੱਕ ਰਾਜਾ ਜਿਹਦਾ ਨਾਂ ਇਤਿਹਾਸ ਵਿੱਚ ਰਣਜੀਤ ਦੇਵ ਆਇਆ। ਇਹ ਰਣਜੀਤ ਦੇਵ, ਇਹਦਾ ਪਰਿਵਾਰ ਬੜਾ ਰਸਦਾ ਵਸਦਾ ਸੀ, ਨੌਕਰ ਚਾਕਰ ਬੜੇ ਖੁਸ਼ ਸਨ, ਆਪਣੇ ਪਰਿਵਾਰ ਵਿੱਚ ਬੜਾ ਖੁਸ਼ ਸੀ, ਤੰਦਰੁਸਤੀ 'ਚ। ਕੁਦਰਤ ਦੀ ਖੇਡ ਐਸੀ ਵਰਤੀ, ਇਹਨੂੰ ਇੱਕ ਬਿਮਾਰੀ ਨੇ ਗ੍ਰਸ ਲਿਆ। ਉਹ ਬਿਮਾਰੀ ਕਿਹੜੀ ਸੀ? ਬਿਮਾਰੀ ਦਾ ਨਾਂ ਹੈ ਝੋਲਾ। ਇਹ ਮੈਂ ਤੁਹਾਨੂੰ ਦੱਸਾਂਗਾ ਝੋਲਾ ਬਿਮਾਰੀ ਕਿਹੜੀ ਹੈ। ਇਹ ਬਿਮਾਰੀ ਵਿੱਚ ਗ੍ਰਸਤ ਹੋ ਗਿਆ ਤੇ ਵਿਦਵਾਨ ਲਿਖਦੇ ਨੇ, ਰਸਦਾ ਵਸਦਾ ਪਰਿਵਾਰ ਏ, ਜਦੋਂ ਬਿਮਾਰੀ ਨੇ ਗ੍ਰਸ ਲਿਆ, ਅਸਲ ਵਿੱਚ ਪਤਾ ਕੋਈ ਨਹੀਂ, ਇਹ ਸਰੀਰ ਬਾਹਰੋਂ ਚੰਗਾ ਸਾਫ਼ ਸੁਥਰਾ ਦਿਖਦਾ ਹੈ, ਅੰਦਰ ਕਦੋਂ ਖੇਡ ਵਰਤ ਜਾਣੀ ਹੈ, ਕੀ ਹੋਣਾ, ਇਹ ਵਾਹਿਗੁਰੂ ਜਾਣਦਾ ਹੈ। ਔਰ ਇਸ ਬਿਮਾਰੀ ਨੇ ਐਸਾ ਗ੍ਰਸਿਆ, ਬਿਮਾਰੀ ਕੈਸੀ ਹੈ? ਝੋਲਾ। ਅਸਲ ਵਿੱਚ ਇਹ ਝੋਲਾ ਇਹਨੂੰ ਕਹਿੰਦੇ ਨੇ ਜਿਹਦੇ ਨਾਲ ਸਰੀਰ ਤੁਰਨ ਵੇਲੇ ਕਈ ਪਾਸਿਆਂ ਨੂੰ ਝੁੱਲਦਾ ਜਾਂਦਾ। ਅੱਜ ਦੇ ਸਮੇਂ ਵਿੱਚ ਆਪਾਂ ਇਹਨੂੰ ਕਹਿ ਸਕਦੇ ਹਾਂ, ਕਹਿੰਦੇ ਹਾਂ ਜਿਵੇਂ ਅਧਰੰਗ ਦਾ ਪੈਰਾਲਾਈਜ਼, ਇਹ ਬਿਮਾਰੀ ਸੀ, ਇਹਦੇ ਨਾਲ ਗ੍ਰਸਿਆ ਗਿਆ। ਔਰ ਰਸਦਾ ਵਸਦਾ ਪਰਿਵਾਰ ਏ, ਹੁਣ ਮੰਜੇ ਤੇ ਪੈ ਗਿਆ, ਨੌਕਰ ਚਾਕਰ ਵੀ ਉਦਾਸ ਨੇ, ਘਰ ਵਾਲੀ ਉਦਾਸ ਚਿੱਤ ਹੈ, ਇੱਕ ਜਗ੍ਹਾ ਨਹੀਂ ਪਤਾ ਨਹੀਂ ਕਿੰਨੀਆਂ ਕੁ ਜਗ੍ਹਾ ਤੋਂ ਇਲਾਜ ਕਰਵਾਇਆ। ਹੁਣ ਇਲਾਜ ਬਹੁਤੀਆਂ ਜਗ੍ਹਾ ਤੋਂ ਕਰਵਾਇਆ, ਪਰ ਇਹ ਠੀਕ ਹੋਣ ਵਿੱਚ ਨਹੀਂ ਆਉਂਦਾ। ਜਿਸ ਤਰ੍ਹਾਂ ਦੀ ਪਰਿਵਾਰ ਦੇ ਹਾਲਾਤ ਬਣੇ, ਇਹ ਰਾਜੇ ਤੇ ਜੋ ਬੀਤੀ। ਆਓ ਸਭ ਤੋਂ ਪਹਿਲਾਂ ਕਵਿਤਾ ਦੀਆਂ ਲਾਈਨਾਂ ਇਸ ਸੰਬੰਧ ਵਿੱਚ ਕਹਾ ਦਿਆਂ, ਜਥੇ ਦੀ ਜ਼ਬਾਨੀ ਕਵਿਤਾ ਦੀਆਂ ਲਾਈਨਾਂ ਇੰਜ ਸਾਡੇ
ਹੋ ਹੋ ਬਸਦੀ ਵਿੱਚ ਪਹਾੜੀਆਂ, ਹੋ ਬਸਦੀ ਵਿੱਚ ਪਹਾੜੀਆਂ, ਰਿਆਸਤ ਇੱਕ ਕੁਠਾਰ ਇਸ ਦਾ ਰਾਜਾ ਸੀ ਰਣਜੀਤ ਦੇਵ। ਇਸ ਦਾ ਰਾਜਾ ਸੀ ਰਣਜੀਤ ਦੇਵ ਹੋ ਗਿਆ ਬਹੁਤ ਬਿਮਾਰ ਜਦੋਂ ਝੋਲਾ ਇਸ ਨੂੰ ਹੋ ਗਿਆ। ਜਦੋਂ ਝੋਲਾ ਇਸ ਨੂੰ ਹੋ ਗਿਆ, ਤੁਰਨਾ ਵੀ ਲਾਚਾਰ, ਕਹਿੰਦੇ ਵੈਦਾਂ ਲਾਇਆ ਜ਼ੋਰ ਸੀ। ਕਹਿੰਦੇ ਵੈਦਾਂ ਲਾਇਆ ਜ਼ੋਰ ਸੀ, ਕੁਸ਼ਤੇ ਦਿੱਤੇ ਮਾਰ, ਕਹਿੰਦੇ ਨੁਸਖੇ ਕੰਮ ਨਾ ਆਉਂਦੇ।
ਕਹਿੰਦੇ ਨੁਸਖੇ ਕੰਮ ਨਾ ਆਮਦੇ ਹੋ, ਕਹਿੰਦੇ
ਨੁਸਖੇ ਕੰਮ ਨਾ ਆਮਦੇ ਜਦ ਕਿਸਮਤ ਦੇਵੇ ਮਾਰ, ਕਹਿੰਦੇ ਕਰ ਲੈ ਸਬਰ ਸਬੂਰੀਆਂ।
ਕਹਿੰਦੇ
ਕਰ ਲੈ ਸਬਰ ਸਬੂਰੀਆਂ, ਲਿਖਿਆ ਪੜੋ ਵਿਚਾਰ, ਸਾਡੀ ਪੇਸ਼ ਪਮੱਦੀ ਗਈ ਨਾ। ਹੋ ਸਾਡੀ ਪੇਸ਼ ਪਮੱਦੀ ਗਈ ਨਾ।
ਸਾਡੀ
ਪੇਸ਼ ਪਮੱਦੀ ਗਈ ਨਾ, ਮੁੜ ਪਏ ਆਖਰਕਾਰ, ਕਹਿੰਦੇ ਆਖਰ ਉਹੀ ਹੋਮਦਾ।
ਕਹਿੰਦੇ
ਆਖਰ ਉਹੀ ਹੋਮਦਾ, ਜੋ ਲਿਖਿਆ ਕਰਤਾਰ ਸਿੰਘ ਤੇ ਜੋ ਲਿਖਿਆ ਕਰਤਾਰ ਹੋ ਹੋ।
ਇਲਾਕੇ ਦੇ ਲੋਕ ਇਹਦੀ ਖਬਰਸਾਰ ਪੁੱਛਣ ਆਉਂਦੇ ਨੇ। ਅਸਲ ਵਿੱਚ ਰਿਆਸਤ ਦਾ ਰਾਜਾ ਏ, ਇਲਾਕੇ ਦੇ ਲੋਕ ਆਉਂਦੇ ਨੇ ਇਹਦੇ ਨਾਲ ਸਨੇਹ ਕਰਨ ਵਾਲੇ ਔਰ ਪੁੱਛਦੇ ਨੇ। ਜਦੋਂ ਇਹਦੀ ਹਾਲਤ ਨੂੰ ਤੱਕਦੇ ਨੇ, ਮੰਜੇ ਤੇ ਪਿਆ ਇਲਾਕੇ ਦਾ ਰਾਜਾ, ਔਰ ਜਿਹੜਾ ਕੁਝ ਚਿਰ ਪਹਿਲਾਂ ਬੜਾ ਤੰਦਰੁਸਤੀ ਚੱਲਦਾ ਫਿਰਦਾ ਹੈ, ਕਮਾਲ ਹੈ ਕੁਦਰਤ ਦੀ ਐਸੀ ਮਾਰ ਪਈ, ਇਹ ਬਿਮਾਰੀ ਦੇ ਨਾਲ ਗਰਸਿਆ ਗਿਆ ਤੇ ਲੰਮਾ ਪੈ ਗਿਆ ਮੰਜੇ ਤੇ। ਹੁਣ ਨਾ ਤੁਰਿਆ ਜਾਂਦਾ ਨਾ ਉੱਠ ਬੈਠਣਾ, ਇਹ ਸਭ ਬੰਦ ਹੋ ਗਿਆ। ਪਰਿਵਾਰ ਉਦਾਸ ਚਿੱਤ ਹੈ, ਇਹਦੀ ਘਰ ਵਾਲੀ ਰਾਣੀ ਉਦਾਸ ਚਿੱਤ ਹੈ। ਬੜੇ ਵੈਦ ਦੇਖੇ, ਹਕੀਮ ਦੇਖੇ, ਬੜਾ ਜ਼ੋਰ ਲਾਇਆ, ਉਹਨਾਂ ਨੇ ਕੁਸ਼ਤੇ ਦਿੱਤੇ ਮਾਰ ਮਾਰ ਕੇ, ਪਰ ਬਿਮਾਰੀ ਖਹਿੜਾ ਨਹੀਂ ਛੱਡਦੀ। ਇੱਕ ਗੱਲ ਯਾਦ ਰੱਖਿਓ, ਤੰਦਰੁਸਤੀ ਜਿਹੜੀ ਹੈ, ਤੰਦਰੁਸਤੀ ਕੁਦਰਤ ਦੀ ਇੱਕ ਨਿਆਮਤ ਹੈ। ਇਹ ਵੀ ਇੱਕ ਪਰਮੇਸ਼ਰ ਦੀ ਬਖਸ਼ਿਸ਼ ਹੈ ਤੰਦਰੁਸਤੀ। ਕਈ ਵਾਰ ਬੰਦਾ ਕਹਿੰਦਾ ਸਰੀਰ ਲੈ, ਮੇਰਾ ਸਰੀਰ ਤਾਂ ਚੱਲਦਾ ਫਿਰਦਾ ਨਰੋਆ ਹੈ, ਇੱਕ ਤੇ ਲਫਣ ਵਾਲਾ ਹੈ, ਪਰ ਵਕਤ ਦਾ ਕੋਈ ਪਤਾ ਨਹੀਂ ਕਦੋਂ ਕਿਹੜੀ ਚੀਜ਼ ਨੇ ਅੰਦਰੋਂ ਰੁਕ ਜਾਣਾ ਹੈ। ਇਹ ਸਾਰੇ ਸਰੀਰ ਦੀ ਡੋਰੀ ਮਾਲਕ ਦੇ ਹੱਥ ਵਿੱਚ ਹੈ। ਕਦੋਂ ਕਿੱਥੋਂ ਕਿਹੜੀ ਚੀਜ਼ ਨੇ ਬੰਦ ਹੋ ਜਾਣਾ ਹੈ ਤੇ ਮੰਜੇ ਤੇ ਲੱਗ ਜਾਣਾ ਹੈ। ਅਸਲ ਵਿੱਚ ਤੰਦਰੁਸਤੀ ਕੁਦਰਤ ਦੀ ਨਿਆਮਤ ਹੈ, ਵਾਹਿਗੁਰੂ ਦੀ ਇੱਕ ਨਿਆਮਤ ਹੈ। ਪਰ ਤੰਦਰੁਸਤ ਸਰੀਰ ਮੰਜੇ ਤੇ ਪੈ ਗਿਆ ਹੈ, ਪਰਿਵਾਰ ਉਦਾਸ ਚਿੱਤ ਹੈ, ਗੁਆਂਢੀ ਆਉਂਦੇ ਨੇ, ਹੋਰ ਆਉਂਦੇ ਨੇ, ਇਹਦੀ ਖਬਰਸਾਰ ਪੁੱਛਦੇ ਨੇ, ਇਹਦੀ ਅੱਖਾਂ ਵਿੱਚ ਇਹ ਅੱਥਰੂ ਭਰ ਲੈਂਦਾ ਹੈ। ਜਦੋਂ ਬੰਦਾ ਬੰਦਾ ਮੰਜੇ ਤੇ ਲੰਮਾ ਪੈਂਦਾ ਹੈ, ਪਤਾ ਉਦੋਂ ਲੱਗਦਾ ਹੈ ਕਿ ਕੀ ਹੈ ਬਿਮਾਰੀ, ਕੀ ਚੀਜ਼ ਹੈ। ਅੱਖਾਂ ਵਿੱਚ ਅੱਥਰੂ ਭਰ ਲੈਂਦਾ ਜਦੋਂ ਕੋਈ ਪੁੱਛਣ ਵੀ ਆਉਂਦਾ ਔਰ ਦਿਲਾਸੇ ਦਿੰਦੇ ਨੇ, ਨਹੀਂ ਤੁਸੀਂ ਠੀਕ ਹੋ ਜਾਣਾ। ਰਾਣੀ ਨੇ ਆਖਿਆ, ਬੜੀਆਂ ਦਵਾਈਆਂ ਦਿੱਤੀਆਂ ਨੇ, ਬੜਾ ਇਲਾਜ ਕਰਵਾਇਆ, ਕੋਈ ਵੈਦ ਨਹੀਂ ਛੱਡਿਆ, ਪਰ ਠੀਕ ਹੋਣ ਵਿੱਚ ਨਹੀਂ ਆਉਂਦੇ। ਕੁਦਰਤ ਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਸੱਜਣ ਆਇਆ। ਉਹ ਸੱਜਣ ਅਸਲ ਵਿੱਚ ਗੁਰਮੁਖ ਪਿਆਰਾ। ਉਹ ਜਦੋਂ ਆਉਂਦਾ ਹੈ, ਉਹ ਵੀ ਖਬਰਸਾਰ ਲਈ ਆਉਂਦਾ ਹੈ ਕਿ ਰਾਜਾ ਬਿਮਾਰ ਹੋ ਗਿਆ। ਉਹਨੇ ਵੀ ਆ ਕੇ ਤੱਕਿਆ, ਕੋਲ ਆਇਆ, ਉਹਨੇ ਵੀ ਉਹੋ ਜਿਹੀਆਂ ਗੱਲਾਂ ਕੀਤੀਆਂ। ਉਹਨੇ ਆਖਿਆ, ਬਈ ਰਿਆਸਤ ਦਾ ਰਾਜਾ, ਰਾਜਾ ਜੀ ਕੋਈ ਗੱਲ ਨਹੀਂ, ਸਰੀਰ ਤੇ ਦੁੱਖ ਸੁੱਖ ਆਉਂਦੇ ਨੇ, ਜੇ ਜ਼ਿੰਦਗੀ ਵਿੱਚ ਸੁੱਖ ਆਉਂਦੇ ਨੇ ਤੇ ਸੁੱਖਾਂ ਤੋਂ ਬਾਅਦ ਦੁੱਖ ਵੀ ਆਉਂਦੇ ਨੇ, ਇਹ ਸੱਚ ਹੈ। ਸੁੱਖ ਦਾ ਵਿਰੋਧੀ ਸ਼ਬਦ ਦੁੱਖ ਹੈ। ਜੇ ਜ਼ਿੰਦਗੀ ਵਿੱਚ ਸੁੱਖ ਆਉਣਗੇ ਤੇ ਕਦੇ ਦੁੱਖ ਵੀ ਆਏਗਾ, ਉਹਨਾਂ ਵਿੱਚੋਂ ਵੀ ਲੰਘਣਾ ਪਏਗਾ। ਉਹਨੇ ਆਖਿਆ, ਕੋਈ ਗੱਲ ਨਹੀਂ, ਜੇ ਦੁੱਖ ਆ ਗਿਆ ਇਹ ਦੁੱਖ ਦੀ ਘੜੀ ਵੀ ਲੰਘ ਜਾਏਗੀ। ਰਾਜਾ ਨੇ ਸਿਰ ਮਾਰਦਿਆਂ ਆਖਿਆ, ਨਹੀਂ ਗੁਰਮੁਖ ਪਿਆਰਿਆ, ਇਹ ਰੋਗ ਹੁਣ ਹਟਣ ਵਾਲਾ ਨਹੀਂ। ਉਸ ਗੁਰਸਿੱਖ ਪਿਆਰੇ ਨੇ ਆਖਿਆ, ਨਹੀਂ, ਐਸੀ ਗੱਲ ਨਹੀਂ ਕਿ ਰੋਗ ਹਟਣ ਵਾਲਾ ਨਹੀਂ, ਜੇ ਰੋਗ ਲੱਗਿਆ ਤੇ ਰੋਗ ਹਟ ਵੀ ਜਾਏਗਾ, ਔਰ ਇੱਕ ਦਰ ਹੈ ਐਸਾ ਜਿੱਥੋਂ ਇਹ ਰੋਗ ਹਟੇਗਾ, ਜਿੱਥੋਂ ਇਸ ਰੋਗ ਦੀ ਦਵਾਈ ਮਿਲਣੀ ਹੈ। ਉਹਨੇ ਆਖਿਆ, ਕਿਹੜਾ ਦਰ ਹੈ, ਕਿਹੜੀ ਜਗ੍ਹਾ, ਕਿਸ ਜਗ੍ਹਾ ਤੇ ਦਵਾਈ ਮਿਲਦੀ ਹੈ? ਇਸ ਗੁਰਸਿੱਖ ਪਿਆਰੇ ਨੇ ਆਖਿਆ, ਇਹ ਆਪ ਅਸਲ ਵਿੱਚ ਉਸ ਪਾਵਨ ਧਰਤੀ ਤੋਂ ਆਇਆ ਸੀ, ਇਹਦਾ ਆਪਣਾ ਰੋਗ ਉਸ ਧਰਤੀ ਤੋਂ ਦੂਰ ਹੋਇਆ ਸੀ, ਇਹਦੇ ਸਰੀਰ ਨੂੰ ਵੀ ਕੋਈ ਰੋਗ ਲੱਗਿਆ। ਸਾਰੇ ਘੁੰਮ ਲਿਆ, ਜਦੋਂ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਗਿਆ, ਗੁਰੂ ਹਰਿ ਰਾਇ ਸਾਹਿਬ ਮਹਾਰਾਜ ਦੀ ਚਰਨ ਸ਼ਰਨ ਵਿੱਚ, ਉਹਨਾਂ ਦੇ ਬਾਗ ਵਿੱਚ ਉਹਨਾਂ ਦੁਰਲੱਭ ਜੜੀ ਬੂਟੀਆਂ ਦੇ ਨਾਲ ਇਹਦਾ ਇਲਾਜ ਹੋਇਆ। ਇੱਕ ਗੱਲ ਯਾਦ ਰੱਖਿਓ, ਕੀਰਤਪੁਰ ਸਾਹਿਬ ਦੀ ਉਸ ਪਾਵਨ ਧਰਤੀ ਤੇ ਉਸ ਵਕਤ ਸੱਤਵੇਂ ਪਾਤਸ਼ਾਹ ਨੇ ਜਿਹੜਾ ਦਵਾਖਾਨਾ ਬਣਾਇਆ ਸੀ, ਉਹ ਪ੍ਰਸਿੱਧ ਸੀ ਸੰਸਾਰ ਭਰ ਵਿੱਚ। ਦਿੱਲੀ ਦੇ ਤਖਤ ਦੇ ਬਾਦਸ਼ਾਹ ਦੇ ਪੁੱਤਰ ਦਾ ਇਲਾਜ ਇੱਥੋਂ ਹੋਇਆ ਹੈ। ਤੁਸੀਂ ਅੰਦਾਜ਼ਾ ਲਾਓ ਕਿ ਕਿੰਨਾ ਪ੍ਰਸਿੱਧ ਹੋਏਗਾ ਉਹ ਦਵਾਖਾਨਾ। ਪਰ ਅਫਸੋਸ ਅੱਜ ਦੇ ਸਮੇਂ ਵਿੱਚ, ਕਿਉਂਕਿ ਮੈਨੂੰ ਪਤਾ ਮੈਂ ਉੱਥੇ ਨੇੜੇ ਰਹਿੰਦਾ, ਅੱਜ ਦੇ ਸਮੇਂ ਵਿੱਚ ਜਿਹਨੂੰ ਆਪਾਂ ਵਿਕਸਿਤ ਮੁਲਕ ਕਹਿੰਦੇ ਆ, ਵਿਕਸਿਤ ਸਮਾਂ ਕਹਿੰਦੇ ਆ, ਕੋਈ ਇਹੋ ਜਿਹਾ ਹਸਪਤਾਲ ਨਹੀਂ ਜਿਸ ਹਸਪਤਾਲ ਦੇ ਵਿੱਚ ਪ੍ਰੋਪਰ ਤੌਰ ਤੇ ਇਲਾਜ ਹੋ ਸਕੇ। ਉਹਦੇ ਵਾਸਤੇ ਦੂਰ ਨੇੜੇ ਜਾਣਾ ਪੈਂਦਾ। ਪਰ ਕਮਾਲ ਹੈ, ਉਦੋਂ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਨੇ ਐਸਾ ਦਵਾਖਾਨਾ ਬਣਾਇਆ ਜਿਹੜਾ ਸੰਸਾਰ ਭਰ ਵਿੱਚ ਪ੍ਰਸਿੱਧ ਹੈ। ਇਸ ਗੁਰਸਿੱਖ ਪਿਆਰੇ ਦਾ ਇਲਾਜ ਉੱਥੋਂ ਹੋਇਆ। ਔਰ ਜਦੋਂ ਇਹ ਆਇਆ, ਇਹਨੇ ਆਖਿਆ, ਨਹੀਂ ਰਾਜਾ ਜੀ, ਮੇਰਾ ਖੁਦ ਇਲਾਜ ਉੱਥੋਂ ਹੋਇਆ। ਜਦੋਂ ਇਹਨੇ ਇਹ ਗੱਲ ਕਹੀ ਨਾ ਕਿ ਮੇਰਾ ਇਲਾਜ ਉੱਥੋਂ ਹੋਇਆ, ਤੇ ਰਾਜੇ ਨੂੰ ਵੀ ਧਰਵਾਸ ਵੱਜ ਗਿਆ, ਰਾਣੀ ਨੂੰ ਵੀ ਧਰਵਾਸ ਵੱਜ ਗਿਆ ਕਿ ਸੱਚ ਹੈ, ਜੇ ਇਹਦਾ ਇਲਾਜ ਉੱਥੋਂ ਹੋਇਆ ਤੇ ਸਾਨੂੰ ਵੀ ਉੱਥੇ ਦਵਾਈ ਮਿਲੇਗੀ। ਔਰ ਜਿਵੇਂ ਇਹ ਗੁਰਸਿੱਖ ਪਿਆਰੇ ਨੇ ਧਰਵਾਸ ਦਿੰਦਿਆਂ ਆਖਿਆ ਕਿ ਫਿਕਰ ਨਾ ਕਰੋ, ਉਸ ਜਗ੍ਹਾ ਤੇ ਜਾਣਾ ਪਏਗਾ ਜਿਸ ਜਗ੍ਹਾ ਤੇ ਮੇਰਾ ਇਲਾਜ ਹੋਇਆ। ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਸਦੇ ਨੇ, ਉਹਨਾਂ ਦੇ ਦਵਾਖਾਨੇ ਵਿੱਚੋਂ ਜ਼ਰੂਰ ਇਸ ਦਾ ਇਲਾਜ ਹੋਏਗਾ। ਆਓ ਸਮੇਂ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜਵਾਨੀ ਇਨ ਸਰਦੀ।
ਹੋ
ਰਾਜੇ ਨੂੰ ਇੱਕ ਭਲਾ ਪੁਰਸ਼ ਇੰਜ ਆਖ ਸੁਣਾਵੇ, ਰਾਜੇ ਨੂੰ ਇੱਕ ਭਲਾ ਪੁਰਸ਼ ਇੰਜ ਆਖ ਸੁਣਾਵੇ, ਕੀਰਤਪੁਰ ਵਿੱਚ ਗੁਰੂ ਹੈ ਹਰਿ ਰਾਏ ਕਹਾਵੇ, ਹਾਏ ਕਹਾਵੇ।
ਹੋ ਰਾਜੇ ਨੂੰ ਇੱਕ ਭਲਾ ਪੁਰਸ਼ ਬਈ, ਰਾਜੇ ਨੂੰ ਇੱਕ ਭਲਾ ਪੁਰਸ਼ ਇਉਂ ਆਖ ਸੁਣਾਵੇ, ਕੀਰਤਪੁਰ ਵਿੱਚ ਗੁਰੂ ਹੈ ਹਰਿ ਰਾਏ ਕਹਾਵੇ, ਹਾਂ ਕਹਾਵੇ।
ਹੋ ਕੀਰਤਪੁਰ ਵਿੱਚ ਗੁਰੂ ਹੋ ਕੀਰਤਪੁਰ ਵਿੱਚ ਗੁਰੂ ਹੈ ਹਰਿ ਰਾਏ ਕਹਾਵੇ, ਜੋ ਵੀ ਰੋਗੀ ਪਹੁੰਚਦਾ ਰਾਜੀ ਹੋ ਜਾਵੇ, ਹਾਂ ਜੀ ਜਾਵੇ।
ਬਈ ਕੀਰਤਪੁਰ ਵਿੱਚ ਗੁਰੂ ਹੈ, ਹਾਂ ਕੀਰਤਪੁਰ ਵਿੱਚ ਗੁਰੂ ਹੈ, ਹਰਿ ਰਾਏ ਕਹਾਵੇ। ਜੋ ਵੀ ਰੋਗੀ ਪਹੁੰਚਦਾ ਰਾਜੀ ਹੋ ਜਾਵੇ, ਹਾਜੀ ਜਾਵੇ।
ਜੋ ਵੀ ਰੋਗੀ ਪਹੁੰਚਦਾ ਰਾਜੀ ਹੋ ਜਾਵੇ, ਅਣਮੁੱਲੀਆਂ ਆਸ਼ੁੱਧੀਆਂ ਨਾਲ ਰੋਗ ਹਟਾਵੇ, ਰੋਗ ਹਟਾਵੇ।
ਹੋ ਜੋ ਵੀ ਰੋਗੀ ਪਹੁੰਚਦਾ, ਹਾਂ ਜੋ ਵੀ ਰੋਗੀ ਪਹੁੰਚਦਾ ਰਾਜੀ ਹੋ ਜਾਵੇ। ਅਣਮੁੱਲੀਆਂ ਔਸ਼ਧੀਆਂ ਨਾਲ ਰੋਗ ਹਟਾਵੇ, ਰੋਗ ਹਟਾਵੇ।
ਹੋ ਅਣਮੁੱਲੀਆਂ ਆਸ਼ੁੱਧੀਆਂ ਨਾਲ ਰੋਗ ਹਟਾਵੇ, ਅਣਮੁੱਲੀਆਂ ਆਸ਼ੁੱਧੀਆਂ ਨਾਲ ਰੋਗ ਹਟਾਵੇ। ਸਭ ਰੋਗ ਦੁੱਖ ਮਿਟ ਮਿਟ ਜਾਮਦੇ, ਜੋ ਦਰਸ਼ਨ ਪਾਵੇ, ਦਰਸ਼ਨ ਪਾਵੇ।
ਬਈ ਅਣਮੁੱਲੀਆਂ ਔਸ਼ਧੀਆਂ ਨਾਲ ਰੋਗ ਹਟਾਵੇ, ਸਭ ਰੋਗ ਮਿਟ ਜਾਵਦੇ ਜੋ ਦਰਸ਼ਨ ਪਾਵੇ, ਦਰਸ਼ਨ ਪਾਵੇ।
ਸਭ ਰੋਗ ਦੁੱਖ ਮਿਟ ਜਾਮਦੇ ਜੋ ਦਰਸ਼ਨ ਪਾਵੇ। ਸਭ ਰੋਗ ਦੁੱਖ ਮਿਟ ਜਾਮਦੇ ਜੋ ਦਰਸ਼ਨ ਪਾਵੇ। ਆਪ ਭਮੱਦੀ ਪਰਖ ਲੈ, ਨਹੀਂ ਝੂਠੇ ਦਾਵੇ, ਝੂਠੇ ਦਾਵੇ।
ਸਭ ਰੋਗ ਦੁੱਖ ਮਿਟ ਜਾਵਦੇ ਜੋ ਦਰਸ਼ਨ ਪਾਵੇ। ਆਪ ਮਵੱਦੀ ਪਰਖ ਲੈ, ਨਹੀਂ ਝੂਠੇ ਦਾਵੇ, ਝੂਠੇ ਦਾਵੇ, ਹਾਂ ਜੀ ਦਾਵੇ।
ਇਸ ਗੁਰਸਿੱਖ ਪਿਆਰੇ ਨੇ ਪਰਿਵਾਰ ਨੂੰ ਧਰਵਾਸ ਦਿੱਤਾ ਔਰ ਇਹਦਾ ਸਮੁੱਚਾ ਪਰਿਵਾਰ ਹੁਣ ਰਾਜਾ ਤੁਰ ਤਾਂ ਨਹੀਂ ਸਕਦਾ, ਪਰ ਇਹਨੂੰ ਇੱਕ ਪਾਲਕੀ ਵਿੱਚ ਪਾ ਕੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਵੱਲ ਨੂੰ ਤੁਰ ਪਏ। ਪਾਵਨ ਧਰਤੀ ਤੇ ਪਹੁੰਚਦੇ ਨੇ ਔਰ ਸੱਤਵੇਂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਤਖਤ ਤੇ ਸੁਭਾਏਮਾਨ ਸਨ। ਸੰਗਤਾਂ ਦਰਸ਼ਨ ਕਰਦੀਆਂ ਨੇ ਔਰ ਕੁਝ ਸੰਗਤਾਂ ਗੁਰੂ ਦੇ ਪਾਵਨ ਚਰਨਾਂ ਵਿੱਚ ਪਾਵਨ ਚਰਨਾਂ ਵਿੱਚ ਸਤਿਗੁਰੂ ਦਾ ਸ਼ੁਕਰ ਸ਼ੁਕਰਾਨਾ ਕਰਨ ਵਾਸਤੇ ਜੁੜੀਆਂ ਨੇ ਔਰ ਕੁਝ ਰੂਹਾਂ ਉਹ ਨੇ ਜਿਹੜੀਆਂ ਕੁਝ ਬਿਮਾਰੀ ਤੋਂ ਗ੍ਰਸਤ ਨੇ, ਉਹ ਪਾਤਸ਼ਾਹ ਦੇ ਕੋਲੋਂ ਦਵਾਈ ਲੈਣ ਵਾਸਤੇ ਆਈ ਨੇ। ਅਸਲ ਵਿੱਚ ਉੱਥੇ ਦਵਾ ਵੀ ਮਿਲਦੀ ਸੀ ਤੇ ਦੁਆ ਵੀ ਹੁੰਦੀ ਸੀ। ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਇਹ ਰਾਜੇ ਨੂੰ ਵੀ ਲਿਆਂਦਾ ਹੈ। ਜਦੋਂ ਇਹਦਾ ਪਰਿਵਾਰ ਪਹੁੰਚਿਆ, ਇਸ ਨੂੰ ਲੈ ਕੇ ਪਾਲਕੀ ਵਿੱਚ ਪਾਇਆ ਤੇ ਮਹਾਰਾਜ ਨੇ ਆਖਿਆ, ਇਸ ਨੂੰ ਕੀ ਹੋਇਆ, ਪਾਲਕੀ ਵਿੱਚ ਕਿਉਂ ਪਾਇਆ? ਆਖਿਆ, ਸਤਿਗੁਰੂ ਦਇਆ ਕਰੋ, ਰਹਿਮਤ ਕਰੋ, ਤੁਹਾਡੇ ਘਰ ਦੀ ਵਡਿਆਈ ਤੇ ਸੋਭਾ ਸੁਣ ਕੇ ਅਸੀਂ ਆਏ ਹਾਂ। ਇਹ ਰਾਜਾ ਇਹ ਕੁਠਾਰ ਰਿਆਸਤ ਦਾ ਇਸ ਝੋਲਾ ਬਿਮਾਰੀ ਵਿੱਚ ਗ੍ਰਸਤ ਹੋ ਗਿਆ ਹੈ। ਤੁਸੀਂ ਕਿਰਪਾ ਕਰੋ, ਰਹਿਮਤ ਕਰੋ। ਕੋਈ ਦਵਾਈ ਛੱਡੀ ਨਹੀਂ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਨਹੀਂ ਗਏ, ਪਰ ਇਹ ਰੋਗ ਠੀਕ ਹੋਣ ਵਿੱਚ ਨਹੀਂ ਆਇਆ। ਸਾਡੀਆਂ ਤਾਂ ਆਸਾਂ ਖਤਮ ਹੋ ਗਈਆਂ ਸਨ, ਪਰ ਤੁਹਾਡੇ ਦਰ ਤੋਂ ਗਏ ਇੱਕ ਗੁਰਸਿੱਖ ਪਿਆਰੇ ਨੇ ਆਸ ਬੁਝਾਈ ਹੈ। ਉਹਨੇ ਆਸ ਮਨ ਨੂੰ ਬੁਝਾਈ, ਮਨ ਨੂੰ ਤਸੱਲੀ ਹੋਈ ਕਿ ਸੱਚ ਹੈ, ਉਸ ਦਰ ਤੇ ਸਾਡਾ ਇਲਾਜ ਹੋਏਗਾ। ਸਤਿਗੁਰੂ ਰਹਿਮਤ ਦੇ ਘਰ ਵਿੱਚ ਆਏ। ਮਹਾਰਾਜ ਨੇ ਆਖਿਆ, ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਨੇ, ਇਹ ਸਰੀਰ ਦੇ ਵਿੱਚ ਦੁੱਖ ਵੀ ਆਣਗੇ ਤੇ ਸੁੱਖ ਵੀ ਆਣਗੇ, ਪਰ ਇਹਨਾਂ ਦੀ ਕਿਤੇ ਨਾ ਕਿਤੇ ਦਵਾਈ ਵੀ ਹੈ। ਪਰ ਹਰ ਇੱਕ ਨੂੰ ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਜਿਸ ਮਾਲਕ ਨੇ ਸਰੀਰ ਦਿੱਤਾ ਹੈ, ਉਹਦੇ ਸ਼ੁਕਰ ਤੇ ਸ਼ੁਕਰਾਨੇ ਵਿੱਚ ਮਨੁੱਖ ਨੂੰ ਜੁੜਨਾ ਚਾਹੀਦਾ ਹੈ। ਸਤਿਗੁਰੂ ਨੇ ਬਚਨ ਕੀਤੇ ਤੇ ਮਹਾਰਾਜ ਨੇ ਆਪਣੇ ਦਵਾਖਾਨੇ ਵਿੱਚੋਂ ਦੁਰਲੱਭ ਜੜੀ ਬੂਟੀਆਂ ਲਿਆ ਕੇ ਇਸ ਨੂੰ ਦਵਾਈ ਦਿੱਤੀ। ਇਤਿਹਾਸ ਕਹਿੰਦਾ ਮਹਾਰਾਜ ਨੇ ਆਖਿਆ, ਇਸ ਜਗ੍ਹਾ ਤੇ ਤੁਸੀਂ ਇਸ ਧਰਤੀ ਤੇ ਕੁਝ ਦਿਨ ਰਹਿਣਾ। ਸੱਚ ਹੈ, ਇਹ ਪਰਿਵਾਰ ਉਸ ਧਰਤੀ ਤੇ ਰਿਹਾ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ। ਨਿਤਾ ਪ੍ਰਤੀ ਗੁਰੂ ਦੀ ਬਾਣੀ ਵੀ ਸੁਣਦੇ ਨੇ, ਅੱਜ ਹੋਰ, ਕੱਲ ਹੋਰ, ਪਰਸੋਂ ਹੋਰ, ਦਿਨ ਪਰ ਦਿਨ ਬਦਲਾਅ ਆਉਂਦਾ ਗਿਆ। ਔਰ ਉਹ ਆਪ ਜਿੱਥੇ ਮੰਜੇ ਤੋਂ ਉੱਠ ਕੇ ਤੁਰਨਾ ਸ਼ੁਰੂ ਕਰ ਦਿੱਤਾ, ਹੌਲੀ ਹੌਲੀ ਸਰੀਰ ਤੰਦਰੁਸਤ ਹੋ ਗਿਆ। ਸਮੁੱਚੇ ਪਰਿਵਾਰ ਨੇ ਗੁਰੂ ਦਾ ਲੱਖ ਲੱਖ ਸ਼ੁਕਰ ਕੀਤਾ ਕਿ ਮਹਾਰਾਜ, ਤੁਹਾਡੇ ਰਹਿਮਤ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਰੋਗ ਦੂਰ ਹੋਇਆ।